ਮੈਂ ਸਰਜੀਤ ਸਿੰਘ ਮੋਗਾ ਜੀ, ਰਾਧਾ ਸੁਆਮੀ ਡੇਰਾ ਕੋਟਕਪੂਰਾ ਰੋਡ ਤੇ ਰਹਿਣ ਵਾਲਾ।
ਇੱਕ ਐਕਸੀਡੈਂਟ ਹੋਇਆ, ਕੀ ਲੱਗਦੀ ਸੀ ਤੁਹਾਡੇ, ਕਾਹਦੇ ਨਾਲ ਐਕਸੀਡੈਂਟ ਕਿੱਥੇ ਹੋਇਆ?
ਇਹ ਭਾਂਜਾ ਮੇਰਾ ਜੀ, ਇੱਕ ਕੈਂਟਰ ਗੱਡੀ ਨਾਲ ਐਕਸੀਡੈਂਟ ਹੋਇਆ।
ਕਿੱਥੇ ਹੋਇਆ?
ਇਹ ਬਿਜਲੀ ਘਰ ਦੇ ਠੇਕੇ ਦੇ ਮੂਹਰੇ ਜੀ।
ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀ?
ਇਹ ਮੋਗਾ ਦਿਹਾੜੀ ਲਾ ਕੇ ਸਮਾਨ ਸਾਰਾ ਇਹਦੇ ਕੋਲੇ ਆ ਜੀ, ਰੋਟੀ ਪਾਣੀ ਸਬਜ਼ੀ ਸਾਰਾ ਕੁਝ ਲਈ ਜਾਂਦਾ, ਮੂਹਰੋਂ ਟਰੱਕ ਵਾਲਾ ਕੋਈ ਕੈਂਟਰ ਵਾਲਾ ਵਿੱਚ ਮਾਰ ਗਿਆ ਜੀ, ਉਹ ਥਾਂ ਤੇ ਹੀ ਮੌਤ ਹੋ ਗਈ।
ਇਹ ਕਾਹਦਾ ਕਾਹਦਾ ਐਕਸੀਡੈਂਟ ਹੋਇਆ ਹੈ?
ਉਹ ਕੰਮ ਮੌਕਾ ਕੰਮ ਗੱਡੀ ਉਧਰੋਂ ਆਉਂਦੀ ਹੈ, ਮੋਟਰਸਾਈਕਲ ਤੇ ਜਾਂਦਾ ਪਿਆ ਸੀ।
ਇਹ ਮੋਟਰਸਾਈਕਲ ਤੇ ਕੈਂਟਰ ਦਾ ਐਕਸੀਡੈਂਟ?
ਹਾਂ, ਪਿੰਡ ਨੂੰ ਜਾਂਦਾ ਪਿਆ ਸੀ, ਉਧਰੋਂ ਬਾਘੇ ਪੁਰਾਣਾ ਨੂੰ ਆ ਰਿਹਾ ਸੀ।
ਕਿੰਨੀ ਕੁ ਉਮਰ ਸੀ?
ਉਮਰ ਹੋ ਗਈ 20 ਕੁ ਸਾਲ ਦੀ ਹੈਗੀ ਬਸ।
ਬੱਚੇ ਕਿੰਨੇ ਨੇ?
ਇਹ ਪਹਿਲਾ ਬੱਚਾ ਹੀ ਹੋਣ ਵਾਲਾ ਜੀ, ਚੌਥਾ ਮਹੀਨਾ ਲੱਗਿਆ ਹੋਇਆ ਵਿਆਹ ਨੂੰ।
ਇਹ 4 ਮਹੀਨੇ ਹੋਏ ਗਏ?
ਵਿਆਹ ਨੂੰ ਨਹੀਂ, ਬੱਚਾ ਬੱਚਾ ਹੋਣ ਵਾਲਾ ਚੌਥਾ ਮਹੀਨਾ ਹੈ, ਵਿਆਹ ਨੂੰ ਹੋ ਗਿਆ ਹੁਣ 8-9 ਮਹੀਨੇ।
ਹੁਣ ਮੌਕੇ ਤੇ ਪਹੁੰਚੇ ਹੋ ਤੁਸੀਂ ਤੇ ਪੁਲਿਸ ਬਾਰੇ ਪਤਾ ਲੱਗਿਆ?
ਹਾਂਜੀ, ਪੁਲਿਸ ਉੱਥੇ ਗਈ, ਐਂਬੂਲੈਂਸ ਲੈ ਕੇ ਆਏ ਆ, ਮੁਲਾਜ਼ਮ ਸਾਰਾ ਰੋਡ ਤੇ ਮੌਕਾ ਦੇਖ ਕੇ ਸਾਰਾ ਕੁਛ ਆਏ।
ਇਹ ਕਿਹੜੇ ਪਿੰਡ ਜਾ ਰਹੇ?
ਇਹ ਚੰਦ ਪੁਰਾਣੇ ਜੀ।
ਪਿੰਡ ਜਾ ਰਹੇ?
ਹਾਂਜੀ, ਦਿਹਾੜੀ ਕਰਕੇ ਉਹਦਾ ਸੌਦਾ ਪੱਤਾ ਸਾਰਾ ਜਾ ਕੇ ਦੇਖ ਸਕਦੇ ਹੋ, ਉੱਥੇ ਡੁੱਲਿਆ ਪਿਆ ਉਵੇਂ ਉਹ ਸਾਰਾ ਖੁੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨੂੰ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਜੀ ਪੁਲਿਸ ਮੁਲਾਜ਼ਮਾਂ ਦੀ, ਤੇ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਸੀਗੇ। ਜੋ ਸਿੰਘਾਂ ਵਾਲੇ ਬਿਜਲੀ ਗ੍ਰਿਡ ਹੈਗਾ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਸੀਗਾ ਕੈਂਟਰ ਦਾ ਤੇ ਮੋਟਰਸਾਈਕਲ ਦਾ ਜੀ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ, ਤੇ ਉਹਨਾਂ ਨੂੰ ਲਿਆ ਕੇ ਮੋਰਚਰੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜੀ ਸਰਕਾਰੀ ਹਸਪਤਾਲ।
ਇਹ ਪਤਾ ਲੱਗ ਸਕਿਆ ਵੀ ਜਿਹੜਾ ਮੋਟਰਸਾਈਕਲ ਚਾਲਕ ਹੈ ਕਿੱਧਰੋਂ ਆ ਕੇ ਕਿੱਧਰ ਜਾ ਰਿਹਾ ਸੀ?
ਇਹ ਦੱਸਣ ਦੇ ਮੁਤਾਬਕ ਆ ਜੀ ਰਾਹਗੀਰੀਆਂ ਦੇ ਵੀ ਇੱਧਰੋਂ ਸਿੰਘਾਂ ਵਾਲੇ ਪਾਸੇ ਚੰਦ ਪੁਰਾਣੇ ਵੱਲ ਨੂੰ ਜਾ ਰਿਹਾ ਸੀਗਾ ਜੀ।
ਇਹ ਕਿੰਨੀ ਕੁ ਉਮਰ ਹੈਗੀ ਹੈ ਇਸ ਮੋਟਰਸਾਈਕਲ?
ਇਹ 20 25 ਸਾਲ ਦੇ ਵਿੱਚ ਵਿੱਚ ਉਮਰ ਹੋਊਗੀ ਜੀ, ਨੌਜਵਾਨ ਮੁੰਡਾ ਹੈ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਮੌਤ ਹੋ ਗਈ।
ਪਰਿਵਾਰ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਪਰਿਵਾਰ ਹਾਂਜੀ, ਪੁਲਿਸ ਮੁਲਾਜ਼ਮ ਉੱਥੇ ਸੀਗੇ ਪਹੁੰਚੇ ਹੋਏ ਪਹਿਲਾਂ ਦੇ ਹੀ, ਤੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਸੀਗੇ। ਜੋ ਪਿੰਡ ਦੇ ਰਾਹਗੀਰੀ ਸੀਗੇ ਉੱਥੇ, ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾ ਲਿਆ ਸੀਗਾ ਜੀ।
हमारे पास एक पेशेंट आया है, गुरप्रीत सिंह पेशेंट है, जो जिसका एक्सीडेंट हुआ है, सिंसावाला में इसका एक्सीडेंट हुआ है और ये रेजिडेंस इसका चांद पुराना बताया जा रहा है और इसकी उम्र बताई जा रही है लगभग समथिंग 23 ईयर ओल्ड मेल, जिसकी सूचना ये ब्रॉड डेड अपने पास आया है और इसकी सूचना पुलिस को दे दी गई है और बाकी इसकी बॉडी को मोर्चरी में शिफ्ट करवा दिया गया है।
सर, ये पता लग सका ये एक्सीडेंट कैसे हुआ है?
ये तो अपन को पता नहीं, मतलब रोड ट्रैफिक एक्सीडेंट है, आरएससी का केस है सर।
परिवार को सूचित कर दिया?
हाँ, परिवार को सर पता नहीं, ये पुलिस वाले लेकर आए हैं। Head constable Satnam Singh.
ਮੈਂ ਸਰਜੀਤ ਸਿੰਘ ਮੋਗਾ ਜੀ, ਰਾਧਾ ਸੁਆਮੀ ਡੇਰਾ ਕੋਟਕਪੂਰਾ ਰੋਡ ਤੇ ਰਹਿਣ ਵਾਲਾ।
ਇੱਕ ਐਕਸੀਡੈਂਟ ਹੋਇਆ, ਕੀ ਲੱਗਦੀ ਸੀ ਤੁਹਾਡੇ, ਕਾਹਦੇ ਨਾਲ ਐਕਸੀਡੈਂਟ ਕਿੱਥੇ ਹੋਇਆ?
ਇਹ ਭਾਂਜਾ ਮੇਰਾ ਜੀ, ਇੱਕ ਕੈਂਟਰ ਗੱਡੀ ਨਾਲ ਐਕਸੀਡੈਂਟ ਹੋਇਆ।
ਕਿੱਥੇ ਹੋਇਆ?
ਇਹ ਬਿਜਲੀ ਘਰ ਦੇ ਠੇਕੇ ਦੇ ਮੂਹਰੇ ਜੀ।
ਕਿੱਧਰੋਂ ਕਿੱਧਰ ਜਾ ਰਹੇ ਸੀ?
ਇਹ ਮੋਗਾ ਦਿਹਾੜੀ ਲਾ ਕੇ ਸਮਾਨ ਸਾਰਾ ਇਹਦੇ ਕੋਲੇ ਆ ਜੀ, ਰੋਟੀ ਪਾਣੀ ਸਬਜ਼ੀ ਸਾਰਾ ਕੁਝ ਲਈ ਜਾਂਦਾ। ਮੂਹਰੋਂ ਟਰੱਕ ਵਾਲਾ ਕੋਈ ਕੈਂਟਰ ਵਾਲਾ ਵਿੱਚ ਮਾਰ ਗਿਆ ਜੀ, ਉਹ ਥਾਂ ਤੇ ਹੀ ਮੌਤ ਹੋ ਗਈ।
ਇਹ ਕਾਹਦਾ ਕਾਹਦਾ ਐਕਸੀਡੈਂਟ ਹੋਇਆ ਹੈ?
ਉਹ ਮੌਕਾ ਕੰਮ ਗੱਡੀ ਉਧਰੋਂ ਆਉਂਦੀ ਹੈ, ਮੋਟਰਸਾਈਕਲ ਤੇ ਜਾਂਦਾ ਪਿਆ ਸੀ।
ਇਹ ਮੋਟਰਸਾਈਕਲ ਤੇ ਕੈਂਟਰ ਦਾ ਐਕਸੀਡੈਂਟ?
ਹਾਂ, ਪਿੰਡ ਨੂੰ ਜਾਂਦਾ ਪਿਆ ਸੀ, ਉਧਰੋਂ ਬਾਘੇ ਪੁਰਾਣਾ ਨੂੰ ਆ ਰਿਹਾ ਸੀ।
ਕਿੰਨੀ ਕੁ ਉਮਰ ਸੀ?
ਉਮਰ ਹੋ ਗਈ 20 ਕੁ ਸਾਲ ਦੀ ਹੈਗੀ ਬਸ।
ਬੱਚੇ ਕਿੰਨੇ ਨੇ?
ਇਹ ਪਹਿਲਾ ਬੱਚਾ ਹੀ ਹੋਣ ਵਾਲਾ ਜੀ, ਚੌਥਾ ਮਹੀਨਾ ਲੱਗਿਆ ਹੋਇਆ ਵਿਆਹ ਨੂੰ।
ਇਹ 4 ਮਹੀਨੇ ਹੋਏ ਗਏ?
ਵਿਆਹ ਨੂੰ ਨਹੀਂ, ਬੱਚਾ ਬੱਚਾ ਹੋਣ ਵਾਲਾ ਚੌਥਾ ਮਹੀਨਾ ਹੈ, ਵਿਆਹ ਨੂੰ ਹੋ ਗਿਆ ਹੁਣ 8-9 ਮਹੀਨੇ।
ਹੁਣ ਮੌਕੇ ਤੇ ਪਹੁੰਚੇ ਹੋ ਤੁਸੀਂ ਤੇ ਪੁਲਿਸ ਵਾਲੇ ਪਤਾ ਲੱਗਿਆ?
ਹਾਂਜੀ, ਪੁਲਿਸ ਉੱਥੇ ਗਈ, ਐਂਬੂਲੈਂਸ ਲੈ ਕੇ ਆਏ ਆ, ਮੁਲਾਜ਼ਮ ਸਾਰਾ ਰੋਡ ਤੇ ਮੌਕਾ ਦੇਖ ਕੇ ਸਾਰਾ ਕੁਛ ਆਏ।
ਇਹ ਕਿਹੜੇ ਪਿੰਡ ਜਾ ਰਹੇ?
ਇਹ ਚੰਦ ਪੁਰਾਣੇ ਜੀ।
ਪਿੰਡ ਜਾ ਰਹੇ?
ਹਾਂਜੀ, ਦਿਹਾੜੀ ਕਰਕੇ ਉਹਦਾ ਸੌਦਾ ਪੱਤਾ ਸਾਰਾ ਜਾ ਕੇ ਦੇਖ ਸਕਦੇ ਹੋ, ਉੱਥੇ ਡੁੱਲਿਆ ਪਿਆ ਉਵੇਂ ਉਹ ਸਾਰਾ ਖੁੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨੂੰ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਜੀ ਪੁਲਿਸ ਮੁਲਾਜ਼ਮਾਂ ਦੀ, ਤੇ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਸੀਗੇ। ਜੋ ਸਿੰਘਾਂ ਵਾਲੇ ਬਿਜਲੀ ਗ੍ਰਿਡ ਹੈਗਾ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਸੀਗਾ ਕੈਂਟਰ ਦਾ ਤੇ ਮੋਟਰਸਾਈਕਲ ਦਾ ਜੀ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ, ਤੇ ਉਹਨਾਂ ਨੂੰ ਲਿਆ ਕੇ ਮੋਰਚਰੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜੀ ਸਰਕਾਰੀ ਹਸਪਤਾਲ।
ਇਹ ਪਤਾ ਲੱਗ ਸਕਿਆ ਵੀ ਜਿਹੜਾ ਮੋਟਰਸਾਈਕਲ ਚਾਲਕ ਹੈ ਕਿੱਧਰੋਂ ਆ ਕੇ ਕਿੱਧਰ ਜਾ ਰਿਹਾ ਸੀ?
ਇਹ ਦੱਸਣ ਦੇ ਮੁਤਾਬਕ ਆ ਜੀ ਰਾਹਗੀਰੀਆਂ ਦੇ ਵੀ ਇੱਧਰੋਂ ਸਿੰਘਾਂ ਵਾਲੇ ਪਾਸੇ ਚੰਦ ਪੁਰਾਣੇ ਵੱਲ ਨੂੰ ਜਾ ਰਿਹਾ ਸੀਗਾ ਜੀ।
ਇਹ ਕਿੰਨੀ ਕੁ ਉਮਰ ਹੈਗੀ ਹੈ ਇਸ ਮੋਟਰਸਾਈਕਲ?
ਇਹ 20-25 ਸਾਲ ਦੇ ਵਿੱਚ ਵਿੱਚ ਉਮਰ ਹੋਊਗੀ ਜੀ, ਨੌਜਵਾਨ ਮੁੰਡਾ ਹੈ ਜੀ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਮੌਤ ਹੋ ਗਈ।
ਪਰਿਵਾਰ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਪਰਿਵਾਰ, ਹਾਂਜੀ, ਪੁਲਿਸ ਮੁਲਾਜ਼ਮ ਉੱਥੇ ਸੀਗੇ ਪਹੁੰਚੇ ਹੋਏ ਪਹਿਲਾਂ ਦੇ ਹੀ, ਤੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਸੀਗੇ। ਜੋ ਪਿੰਡ ਦੇ ਰਾਹਗੀਰੀ ਸੀਗੇ ਉੱਥੇ, ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾ ਲਿਆ ਸੀਗਾ ਜੀ।
हमारे पास एक पेशेंट आया है, गुरप्रीत सिंह पेशेंट है जो जिसका एक्सीडेंट हुआ है, सिंसावाला में इसका एक्सीडेंट हुआ है और ये रेजिडेंस इसका चांद पुराना बताया जा रहा है और इसकी उम्र बताई जा रही है लगभग समथिंग 23 ईयर ओल्ड मेल, जिसकी सूचना ये ब्रॉड डेड अपने पास आया है और इसकी सूचना पुलिस को दे दी गई है और बाकी इसकी बॉडी को मोर्चरी में शिफ्ट करवा दिया गया है।
सर, ये पता लग सका ये एक्सीडेंट कैसे हुआ है?
ये तो अपन को पता नहीं, मतलब रोड ट्रैफिक एक्सीडेंट है, आरएससी का केस है सर।
परिवार को सूचित कर दिया?
परिवार को सर पता नहीं, ये पुलिस वाले लेकर आए हैं, हेड कांस्टेबल सतनाम सिंह।
ਮੈਂ ਸਰਜੀਤ ਸਿੰਘ ਮੋਗਾ ਜੀ, ਰਾਧਾ ਸਵਾਮੀ ਡੇਰਾ ਕੋਟਕਪੂਰਾ ਰੋਡ ਤੇ ਰਹਿਣ ਵਾਲਾ।
ਇੱਕ ਐਕਸੀਡੈਂਟ ਹੋਇਆ, ਕੀ ਲੱਗਦੀ ਸੀ ਤੁਹਾਡੇ, ਕਾਹਦੇ ਨਾਲ ਐਕਸੀਡੈਂਟ ਕਿੱਥੇ ਹੋਇਆ?
ਇਹ ਭਾਂਜਾ ਮੇਰਾ ਜੀ, ਇੱਕ ਕੈਂਟਰ ਗੱਡੀ ਨਾਲ ਐਕਸੀਡੈਂਟ ਹੋਇਆ।
ਕਿੱਥੇ ਹੋਇਆ?
ਇਹ ਬਿਜਲੀ ਘਰ ਦੇ ਠੇਕੇ ਦੇ ਮੂਹਰੇ ਜੀ।
ਕਿੱਧਰੋਂ ਆ ਕੇ ਕਿੱਧਰ ਜਾ ਰਹੇ ਸੀ?
ਇਹ ਮੋਗਾ ਦਿਹਾੜੀ ਲਾ ਕੇ ਸਮਾਨ ਸਾਰਾ ਇਹਦੇ ਕੋਲੇ ਆ ਜੀ, ਰੋਟੀ ਪਾਣੀ ਸਬਜ਼ੀ ਸਾਰਾ ਕੁਝ ਲਈ ਜਾਂਦਾ। ਮੂਹਰੋਂ ਟਰੱਕ ਵਾਲਾ ਕੋਈ ਕੈਂਟਰ ਵਾਲਾ ਵਿੱਚ ਮਾਰ ਗਿਆ ਜੀ, ਉਹ ਥਾਂ ਤੇ ਹੀ ਮੌਤ ਹੋ ਗਈ।
ਇਹ ਕਾਹਦਾ ਕਾਹਦਾ ਐਕਸੀਡੈਂਟ ਹੋਇਆ ਹੈ?
ਉਹ ਮੌਕਾ ਕੰਮ ਗੱਡੀ ਉਧਰੋਂ ਆਉਂਦੀ ਹੈ, ਮੋਟਰਸਾਈਕਲ ਤੇ ਜਾਂਦਾ ਪਿਆ ਸੀ।
ਇਹ ਮੋਟਰਸਾਈਕਲ ਤੇ ਕੈਂਟਰ ਦਾ ਐਕਸੀਡੈਂਟ?
ਹਾਂ, ਪਿੰਡ ਨੂੰ ਜਾਂਦਾ ਪਿਆ ਸੀ, ਉਧਰੋਂ ਬਾਘੇ ਪੁਰਾਣਾ ਨੂੰ ਆ ਰਿਹਾ ਸੀ।
ਕਿੰਨੀ ਕੁ ਉਮਰ ਸੀ?
ਉਮਰ ਹੋ ਗਈ 20 ਕੁ ਸਾਲ ਦੀ ਹੈਗੀ ਬਸ।
ਬੱਚੇ
ਇਹ ਪਹਿਲਾ ਬੱਚਾ ਹੀ ਹੋਣ ਵਾਲਾ ਜੀ, ਚੌਥਾ ਮਹੀਨਾ ਲੱਗਿਆ ਹੋਇਆ ਵਿਆਹ ਨੂੰ।
ਇਹ 4 ਮਹੀਨੇ ਹੋਏ ਗਏ?
ਵਿਆਹ ਨੂੰ ਨਹੀਂ, ਬੱਚਾ ਹੋਣ ਵਾਲਾ ਚੌਥਾ ਮਹੀਨਾ ਹੈ, ਵਿਆਹ ਨੂੰ ਹੋ ਗਿਆ ਹੁਣ 8-9 ਮਹੀਨੇ।
ਹੁਣ ਮੌਕੇ ਤੇ ਪਹੁੰਚੇ ਹੋ ਤੁਸੀਂ ਤੇ ਪੁਲਿਸ ਬਾਰੇ ਪਤਾ ਲੱਗਿਆ?
ਹਾਂਜੀ, ਪੁਲਿਸ ਉੱਥੇ ਗਈ, ਐਂਬੂਲੈਂਸ ਲੈ ਕੇ ਆਏ ਆ, ਮੁਲਾਜ਼ਮ ਸਾਰਾ ਰੋਡ ਤੇ ਮੌਕਾ ਦੇਖ ਕੇ ਸਾਰਾ ਕੁਛ ਆਏ।
ਇਹ ਕਿਹੜੇ ਪਿੰਡ ਜਾ ਰਿਹਾ?
ਇਹ ਚੰਦ ਪੁਰਾਣੇ ਜੀ।
ਪਿੰਡ ਜਾ ਰਿਹਾ? ਦਿਹਾੜੀ ਕਰਕੇ ਜਾ ਰਿਹਾ?
ਹਾਂਜੀ। ਹਾਂਜੀ, ਦਿਹਾੜੀ ਕਰਕੇ ਉਹਦਾ ਸੌਦਾ ਪੱਤਾ ਸਾਰਾ ਜਾ ਕੇ ਦੇਖ ਸਕਦੇ ਹੋ, ਉੱਥੇ ਡੁੱਲਿਆ ਪਿਆ ਉਵੇਂ ਉਹ ਸਾਰਾ ਖੁੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਨੂੰ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਜੀ ਪੁਲਿਸ ਮੁਲਾਜ਼ਮਾਂ ਦੀ, ਤੇ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਸੀਗੇ। ਜੋ ਸਿੰਘਾਂ ਵਾਲੇ ਬਿਜਲੀ ਗ੍ਰਿਡ ਹੈਗਾ, ਉਹਦੇ ਸਾਹਮਣੇ ਐਕਸੀਡੈਂਟ ਹੋਇਆ ਸੀਗਾ ਕੈਂਟਰ ਦਾ ਤੇ ਮੋਟਰਸਾਈਕਲ ਦਾ ਜੀ। ਮੋਟਰਸਾਈਕਲ ਸਵਾਰ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ, ਤੇ ਉਹਨਾਂ ਨੂੰ ਲਿਆ ਕੇ ਮੋਰਚਰੀ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜੀ ਸਰਕਾਰੀ ਹਸਪਤਾਲ।
ਇਹ ਪਤਾ ਲੱਗ ਸਕਿਆ ਵੀ ਜਿਹੜਾ ਮੋਟਰਸਾਈਕਲ ਚਾਲਕ ਹੈ ਕਿੱਧਰੋਂ ਆ ਕੇ ਕਿੱਧਰ ਜਾ ਰਿਹਾ ਸੀ?
ਇਹ ਦੱਸਣ ਦੇ ਮੁਤਾਬਕ ਆ ਜੀ ਰਾਹਗੀਰੀਆਂ ਦੇ ਵੀ ਇੱਧਰੋਂ ਸਿੰਘਾਂ ਵਾਲੇ ਪਾਸੇ ਚੰਦ ਪੁਰਾਣੇ ਵੱਲ ਨੂੰ ਜਾ ਰਿਹਾ ਸੀਗਾ ਜੀ।
ਇਹ ਕਿੰਨੀ ਕੁ ਉਮਰ ਹੈਗੀ ਹੈ ਇਸ ਮੋਟਰਸਾਈਕਲ
ਇਹ 20-25 ਸਾਲ ਦੇ ਵਿੱਚ ਵਿੱਚ ਉਮਰ ਹੋਊਗੀ ਜੀ, ਨੌਜਵਾਨ ਮੁੰਡਾ ਹੈ ਜੀ।
ਦੀ? ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਮੌਤ ਹੋ ਗਈ।
ਪਰਿਵਾਰ ਨਾਲ ਕੋਈ ਰਾਬਤਾ ਹੋਇਆ ਤੁਹਾਡਾ?
ਪਰਿਵਾਰ, ਹਾਂਜੀ, ਪੁਲਿਸ ਮੁਲਾਜ਼ਮ ਉੱਥੇ ਸੀਗੇ ਪਹੁੰਚੇ ਹੋਏ ਪਹਿਲਾਂ ਦੇ ਹੀ, ਤੇ ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਸੀਗੇ। ਜੋ ਪਿੰਡ ਦੇ ਰਾਹਗੀਰੀ ਸੀਗੇ ਉੱਥੇ, ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾ ਲਿਆ ਸੀਗਾ ਜੀ।
हमारे पास एक पेशेंट आया है, गुरप्रीत सिंह पेशेंट है जो जिसका एक्सीडेंट हुआ है, सिंसावाला में इसका एक्सीडेंट हुआ है और ये रेजिडेंस इसका चांद पुराना बताया जा रहा है और इसकी उम्र बताई जा रही है लगभग समथिंग 23 ईयर ओल्ड मेल, जिसकी सूचना ये ब्रॉड डेड अपने पास आया है और इसकी सूचना पुलिस को दे दी गई है और बाकी इसकी बॉडी को मोर्चरी में शिफ्ट करवा दिया गया है।
सर, ये पता लग सका ये एक्सीडेंट कैसे हुआ है?
ये तो अपन को पता नहीं, मतलब रोड ट्रैफिक एक्सीडेंट है, आरएससी का केस है सर।
परिवार को सूचित कर दिया?
हाँ, परिवार को सर पता नहीं, ये पुलिस वाले लेकर आए हैं, हेड कांस्टेबल सतनाम सिंह।